ਬਾਪੂ ਜੀ, ਬਹੁਤ ਸੋਹਣਾ ਘੋੜਾ ਤੁਹਾਡਾ ਇਹ ਕਲਕੀਨ ਅਵਤਾਰ।
ਵਾਹਿਗੁਰੂ।
ਲੋਕ ਕਹਿੰਦੇ ਆ ਬੋਹੜ ਦੀ ਥਾਂ ਬੋਹੜ ਨਹੀਂ ਲੱਗਦਾ, ਪ੍ਰਮਾਤਮਾ ਨੇ ਇੱਕ ਖੋਹਿਆ ਤਾਂ ਬਹੁਤ ਚੰਗਾ ਘੋੜਾ ਦਿੱਤਾ।
ਪਤਾ ਨਹੀਂ ਕਿਆ ਲੱਗਣੇ ਪੁੱਤ।
ਹਾਂਜੀ।
ਤਲਵੈਣੀਆਂ ਲੱਗਣਗੀਆਂ, ਲੋਕ ਬੋਹੜ ਨੂੰ ਰੋਂਦੇ ਆ।
ਬੋਹੜ ਨੂੰ ਰੋਂਦੇ।
ਤਲਵੈਣੀਆਂ ਲੱਗਣਗੀਆਂ ਪੁੱਤ ਇੱਥੇ, ਤਲਵੈਣੀਆਂ, ਤਲਵੈਣੀਆਂ।
ਹਾਂਜੀ।
ਤਲਵੈਣੀਆਂ ਲੱਗਣਗੀਆਂ ਪੁੱਤ, ਬੋਹੜ ਨੂੰ, ਬੋਹੜ ਕਿਉਂ ਨਹੀਂ? ਬੋਹੜ ਤਾਂ ਮਹਾਰਾਜ ਨੇ ਪਹਿਲਾਂ ਹੀ ਦਿੱਤੇ ਹੋਏ ਆਪਾਂ ਨੂੰ।
ਜੇ ਬਾਪੂ ਜੀ ਕੋਈ ਵੀ ਭਰਾ ਆਪਣੀ ਵੀਡੀਓ ਦੇਖ ਕੇ ਘੋੜੀ ਕ੍ਰਾਸ ਕਰਾਉਣਾ ਚਾਹੁੰਦਾ ਤਾਂ ਫੀਸ ਵਗੈਰਾ ਦਾ?
ਫੀਸ ਪੁੱਤ ਆਪਾਂ ਫਤਿਹ ਜੰਗ ਦੀ ਕਿੰਨੀ ਕੁ ਲੈ ਲਈ, ਇਹਦੀ ਕੀ ਲੈ ਲਾਂਗੇ?
ਹਾਂ, ਬਿਲਕੁਲ, ਪੈਸੇ ਕਮਾਉਣ ਦਾ ਤਾਂ ਮਕਸਦ ਹੀ ਕੋਈ ਨਹੀਂ।
ਬੋਲਿਆ ਹੋਇਆ ਬਸ।
ਦੁਨੀਆ ਹੀ ਜਾਣਦੀ ਆ ਬਾਪੂ ਜੀ, ਇਹ ਦੱਸਣ ਦੀ ਲੋੜ ਹੀ ਕੋਈ ਨਹੀਂ ਹੈ ਨਾ।
ਮਤਲਬ ਨਹੀਂ, ਉਹਦਾ ਆਪਣਾ ਹੈ ਹੀ ਨਹੀਂ ਕੋਈ ਉਹਦੇ ਵਿੱਚ ਤਾਂ।
ਹਾਂਜੀ, ਹਾਂਜੀ।
ਨਾ, ਨਾ, ਰਾਜੇ, ਨਾ, ਨਾ। ਇਹ ਪਰਮੇਸ਼ਰ ਦੇ ਘਰੋਂ ਇੱਕ ਤਾਂ ਨਾ ਐਵੇਂ ਲਿਪਸਟਿਕ ਪਲਿਸਟਿਕ ਲਾ ਕੇ ਬੰਦਾ, ਹਾਂਜੀ, ਸੋਹਣਾ ਬਣ ਜਾਂਦਾ, ਮੇਕਅਪ, ਅਗਲਾ ਕਹਿੰਦਾ ਯਾਰ ਚਲੋ ਅੱਜ ਬਿਊਟੀ ਪਾਰਲਰ ਤੇ ਚੱਲੋ, ਹਾਂਜੀ, ਫਲਾਣੇ ਨਾਈ ਕੋਲ ਚੱਲੋ। ਹਾਂਜੀ। ਇਹ ਪਰਮੇਸ਼ਰ ਨੇ ਧੁਰੋਂ ਹੀ ਇਹਨਾਂ ਨੂੰ ਪਹਿਲਾਂ ਹੀ ਸੁਰਮੇ ਅੱਖਾਂ 'ਚ, ਹਾਂਜੀ, ਪਹਿਲਾਂ ਹੀ ਨੈਣ ਪ੍ਰੀਤ ਇਹਨਾਂ ਨੇ, ਮੈਂ ਕਹਿੰਦਾ ਕੋਈ ਅੰਤ ਹੀ ਨਹੀਂ ਯਾਰ।
ਬਿਲਕੁਲ, ਬਿਲਕੁਲ।
ਇੱਕ ਬੰਦਾ ਤਾਂ ਹੁਣ ਆਪਾਂ ਦੇਖਦੇ ਆਂ ਰੋਜ਼, ਹਾਂਜੀ, ਕਹਿੰਦਾ ਯਾਰ ਮੈਂ ਉੱਥੇ ਤਿਆਰ ਹੋਇਆ ਵਾਂ ਭੱਜ ਕੇ ਜਾ ਕੇ। ਹਾਂਜੀ। ਕੱਪੜੇ ਪ੍ਰੈਸ ਕਰਾ ਲਿਆ ਮੈਂ, ਕੋਈ ਕਹਿੰਦਾ ਮੈਂ ਫਲਾਣੇ ਦੇ ਵਿਆਹ ਉੱਥੇ ਕੱਪੜੇ ਪ੍ਰੈਸ ਕਰਾ ਲਿਆ ਮੈਂ। ਹਾਂਜੀ। ਕੋਈ ਅੱਜ ਕੱਲ੍ਹ ਜਿਵੇਂ ਬਿਊਟੀ ਪਾਰਲਰ ਤੇ ਚੱਲਦੇ ਆ, ਹਾਂਜੀ, ਉਹ ਸੁੰਦਰਤਾ, ਇਹ ਤਾਂ ਯਾਰ ਫਤਿਹ ਜੰਗ ਤੇ ਕਲਕੀ ਅਵਤਾਰ ਨੂੰ ਪਹਿਲਾਂ ਹੀ ਪਰਮੇਸ਼ਰ ਨੇ ਸੁੰਦਰਤਾ ਦਿੱਤੀ ਹੋਈ ਆ।
ਦਿੱਤੀ ਹੋਈ ਆ, ਦਿੱਤੀ ਹੋਈ।
ਇਹ ਤਾਂ ਮਹਾਰਾਜ ਦੀ ਸੁੰਦਰਤਾ ਦਿੱਤੀ ਆ ਇਹਨੂੰ ਪਹਿਲਾਂ ਹੀ, ਕੋਈ ਅੰਤ ਨਹੀਂ। ਇਹਦਾ ਚੌਰ ਸਾਹਿਬ ਜਦੋਂ ਦੇਖਦਾ ਨਾ ਮੈਂ ਕਿਤੇ ਤੁਰਦੇ ਨੂੰ ਆਏ ਪਿੱਛੇ ਨੂੰ, ਹਾਂਜੀ, ਇਹਦਾ ਚੌਰ ਸਾਹਿਬ ਦੇਖਦਾ ਮੈਂ, ਹਾਂਜੀ, ਮੈਨੂੰ ਐ ਛੇਵੇਂ ਪਾਤਸ਼ਾਹ ਦੇ ਦਿਲਬਾਗ ਹੋਣੀ ਯਾਦ ਆ ਜਾਂਦੇ ਆ ਮੇਰੇ। ਜੀ। ਵੀ ਛੇਵੇਂ ਪਾਤਸ਼ਾਹ ਦਾ ਦਿਲਬਾਗ ਤੁਰਿਆ ਜਾਂਦਾ ਯਾਰ ਇਹ ਤਾਂ।
ਜੀ, ਜੀ, ਜੀ।
ਮੇਰੇ ਐਂ ਦਿਮਾਗ 'ਚ ਕੀੜਾ ਵੜ ਜਾਂਦਾ ਯਾਰ, ਉਹ ਜਾਂਦਾ ਛੇਵੇਂ ਪਾਤਸ਼ਾਹ ਦਾ ਘੋੜਾ ਤੁਰਿਆ। ਹਾਂਜੀ। ਜਦ ਮੈਂ ਇਹਦਾ ਪਿੱਛੋਂ ਚੌਰ ਦੇਖਦਾ ਹਿਲਦਾ।
ਹਾਂਜੀ। ਤੇ ਬਾਪੂ ਜੀ, ਬਹੁਤ ਬਹੁਤ ਵਧਾਈਆਂ ਵੀ ਤੁਹਾਨੂੰ, ਫਤਿਹ ਜੰਗ ਦੀ ਪਹਿਲੀ ਵਛੇਰੀ ਆਈ ਆ ਤੇ ਵਛੇਰੀ ਬਹੁਤ ਚੰਗੀ ਆ, ਲੋਕਾਂ ਨੇ ਬਹੁਤ ਪਸੰਦ ਕੀਤੀ।
ਮੈਂ ਉਦੋਂ ਮੁੰਡਾ ਯੂਪੀ ਵਾਲਾ, ਆਪਣਾ ਮੁੰਡਾ ਕੀ ਨਾਂ ਉਹਦਾ, ਪ੍ਰਦੀਪ।
ਹਾਂਜੀ।
ਉਹਨੇ ਉਦੋਂ ਮੈਂ ਕਿਹਾ ਸੀ ਉਹਨੂੰ, ਮੈਂ ਕਿਹਾ ਗੱਲ ਸੁਣ, ਨੀਆਂ ਸਾਲ ਕੁਛ ਬਣ ਕੇ ਆਊਗਾ। ਮੈਂ ਪਹਿਲਾਂ ਹੀ ਬੋਲਤਾ ਸੀ।
ਜੀ, ਜੀ।
ਪਹਿਲੀ ਵਛੇਰੀ, ਪਹਿਲਾ ਹੀ ਪੜਾਕਾ।
ਪਹਿਲਾ ਹੀ ਪੜਾਕਾ, ਬਿਲਕੁਲ।
ਤੇ ਇਹ ਤਾਂ ਯਾਰ ਮੂਸੇ ਵਾਲਿਆਂ ਨੂੰ ਪਤਾ ਨਹੀਂ ਖਬਰਾਂ ਰਾਜੇ ਕੀ ਹੋਣਾ, ਕੀ ਨਹੀਂ।
ਹਾਂਜੀ, ਹਾਂਜੀ।
ਇਹ ਭਲਵਾਨ ਦੇਖੋ, ਭਲਵਾਨ ਤੇ ਘੋੜਾ ਤਿਆਰ ਕਰਨਾ ਬਹੁਤ ਔਖਾ ਰਾਜੇ।
ਬਹੁਤ ਔਖਾ, ਬਹੁਤ ਔਖਾ ਜੀ।
ਇਹ ਜਿਹੜੀਆਂ ਮਾਵਾਂ ਮੈਂ ਕਹਿੰਦਾ ਜਿਹੜੀਆਂ ਮਾਵਾਂ ਜਿਵੇਂ ਜੱਸਾ ਪੱਟੀ ਬਾਈ।
ਘਰੇ ਹੁੰਦੇ ਨੇ ਬਾਪੂ ਜੀ।
ਜੀ। ਦੇਖੋ ਜਿਹੜੀ ਮਾਂ ਨੇ ਉਹਨੂੰ ਜਨਮ ਦਿੱਤਾ, ਜੀ, ਕਿੰਨਾ ਪਾਠ ਪੂਜਾ ਕਰਦੀ ਹੋਊ।
ਜੀ।
ਇੱਧਰ ਸਾਡੇ ਆਲਮਗੀਰੀਏ ਭਲਵਾਨ, ਬਾਈ ਰਾਮ ਕਿਸ਼ਨ ਹੋਣੀ, ਬਾਈ ਸਿਕੰਦਰ ਹੋਣੀ।
ਭਲਵਾਨ, ਬਿਲਕੁਲ। ਜੀ।
ਤੇ ਉਹਨਾਂ ਨੂੰ ਸੁਖਬੀਰ ਬਾਦਲ ਨੇ ਗੱਦਾ ਵੀ ਦਿੱਤਾ ਸੀ।
ਜੀ।
ਬਹੁਤ ਮਹਿੰਗਾ ਗੱਦਾ ਦਿੱਤਾ ਸੀ ਇੱਥੇ ਆਲਮਗੀਰ ਸਾਹਿਬ।
ਹਾਂਜੀ।
ਤੇ ਉੱਥੇ ਅੱਜ ਵੀ ਬਾਈ ਪੰਮੇ, ਸਾਡੇ ਪੁੱਤ ਨੇ ਪੰਮੇ ਨੇ, ਹਾਂਜੀ, ਪਤਾ ਨਹੀਂ ਕਿੰਨਾ ਕੁ ਜਾਗ ਲਾਇਆ।
ਜੀ।
ਸਾਡੇ ਉਹ ਬੱਚੇ ਸਾਹਿਬਾਜ਼ ਹੋਣੀ।
ਹਾਂਜੀ।
ਤੇ ਅੱਜ ਉਹ ਮੁੰਡਾ ਸਾਡਾ ਘੁਲਦਾ, ਸਾਡਾ ਪੋਤਾ।
ਹਾਂਜੀ।
ਤੇ ਅਸੀਂ ਦੱਸ ਨਹੀਂ ਸਕਦੇ ਉਹਨੂੰ, ਕਹੀ ਦਾ ਕਈ ਵਾਰ ਉਹਨੂੰ ਦੇਖੀ ਦਾ, ਥੁੱਕੀ ਦਾ ਯਾਰ ਵੀ ਸਾਡੇ ਪੋਤੇ ਨੂੰ ਨਜ਼ਰ ਨਾ ਲੱਗ ਜੇ।
ਨਜ਼ਰ ਹੀ ਨਾ ਲੱਗ ਜੇ, ਬਿਲਕੁਲ।
ਸਾਡੇ ਉਹ ਆਲਮਗੀਰ ਇਹੋ ਜਿਹੇ, ਸਾਡੀ ਉਹ ਕੁੜੀ ਆ, ਧੀ ਰਾਣੀ ਸਾਡੀ ਰਮਨ, ਹਾਂਜੀ। ਤੇ ਉਹ ਸਾਡੀ ਭੈਣ ਆ। ਹਾਂਜੀ। ਤੇ ਉਹ ਅਸੀਂ ਕੀ ਦੱਸੀਏ ਯਾਰ, ਹੁਣ ਕੀ ਗੱਲਾਂ ਦੱਸੀਏ ਵੀ ਕਿੱਧਰ ਨੂੰ ਜਾਂਦੀਆਂ ਸਾਡੀਆਂ ਗੱਲਾਂ, ਕੀ ਦੱਸੀਏ?
ਬਾਪੂ ਜੀ, ਜਿਹੜੇ ਮੰਨ ਲਓ ਆਪਾਂ ਕਿਸੇ ਨੂੰ ਲਾ ਕੇ ਨਹੀਂ ਕਹਿੰਦੇ, ਫਤਿਹ ਜੰਗ ਨੂੰ ਤੋਰਨ ਚ ਜਾਂ ਜਿਹੜੀਆਂ ਦੀਆਂ ਨਜ਼ਰਾਂ ਚ ਜਿਨ੍ਹਾਂ ਨੂੰ ਮੰਨ ਲਓ ਨਹੀਂ ਉਹਦੀ ਤਰੱਕੀ ਜਰੀ ਗਈ ਹੈ ਨਾ।
ਆਪਾਂ ਪੁੱਤ ਤਗਮਾ ਤਾਂ ਲੈਣਾ ਨਹੀਂ।
ਜੀ, ਜੀ, ਜੀ।
ਤਗਮਾ ਤਾਂ ਜਿਹੜਾ ਛੇਵੇਂ ਪਾਤਸ਼ਾਹ ਨੇ ਦਿੱਤਾ ਉਹੀ ਅਸੀਂ, ਆ ਦੇਖ ਤਗਮਾ ਹੀ ਆ।
ਤਗਮਾ।
ਐਦੂੰ ਵੱਡਾ ਤਗਮਾ ਸਾਨੂੰ ਕਿੱਥੋਂ ਦੇ ਦੂ?
ਦੇ ਦੂ ਜੀ, ਬਿਲਕੁਲ।
ਆਹ ਜਿਹੜਾ ਤਗਮਾ ਸਾਨੂੰ ਸੂਰਤ ਵਾਲਿਆਂ ਨੇ ਦੇ ਤਾ ਨਾ, ਹਾਂਜੀ। ਦਸਰਥ ਬਾਈ ਹੋਣਾਂ ਨੇ, ਹਾਂਜੀ। ਇਹ ਤਗਮਾ ਸਾਰੀ ਉਮਰ ਨਹੀਂ ਸਾਡੇ ਦਿਮਾਗ ਚੋਂ ਭੁੱਲਣਾ। ਹਾਂਜੀ। ਨਾ ਮੈਂ ਦਸਰਥ ਹੋਣਾਂ ਨੂੰ ਭੁੱਲਾਂ, ਨਾ ਉਹਨਾਂ ਦੇ ਡੈਡ ਨੂੰ ਭੁੱਲਾਂ। ਹਾਂਜੀ। ਹਾਂ, ਨਾ ਉਹਨਾਂ ਦੇ ਡੈਡ ਨੂੰ ਭੁੱਲਾਂ ਮੈਂ, ਹਨਾ?
ਜੀ, ਜੀ।
ਦਸਰਥ ਦਾ ਤਾਂ ਯਾਰ ਕੋਈ ਅੰਤ ਹੀ ਨਹੀਂ, ਇੰਨਾ ਵਧੀਆ ਮੁੰਡਾ ਉਹ। ਆਹ ਤਗਮੇ ਦਿੱਤੇ ਆ ਉਹਨਾਂ ਨੇ ਸੋਨੇ ਦੇ ਆ।
ਹਾਂਜੀ,
ਆਹ ਤਗਮਾ। ਆਹ ਸੂਰਤ ਵਾਲਿਆਂ ਨੇ ਤਗਮਾ ਦਿੱਤਾ ਸਾਨੂੰ, ਗੁਜਰਾਤ ਵਾਲਿਆਂ ਨੇ, ਹੈਂ? ਹਾਂਜੀ। ਇਹ ਤਗਮਾ ਹੀ ਆ ਸੋਨੇ ਦਾ ਪੁੱਤ, ਤਗਮਾ ਇਹ।
ਚਲੋ ਠੀਕ ਹੈ ਬਾਪੂ ਜੀ।
ਐਦੂੰ ਵੱਡੇ ਤਗਮੇ ਪੁੱਤ ਕੌਣ ਦੇ ਦੂ?
ਜੀ, ਜੀ, ਜੀ।
ਭਲਵਾਨ ਤੇ ਘੋੜਾ ਬਿਰਲੇ ਘਰਾਂ 'ਚ ਹੀ ਜੰਮਦੇ ਆ ਪੁੱਤ। ਹਾਂਜੀ। ਘੋੜਾ ਘਰ ਦੇਖ ਕੇ ਜੰਮਦਾ।
ਘਰ ਦੇਖ ਕੇ ਜੰਮਦਾ, ਸਹੀ।
ਘੋੜਾ ਠੀਕ ਆ, ਚਲੋ ਬੰਦਾ ਪੈਸੇ ਨਾਲ ਨਾਂ ਕਮਾ ਲੂਗਾ ਆਪਦਾ, ਹਾਂਜੀ। ਖਰੀਦ ਕੇ। ਹਾਂਜੀ। ਪਰ ਜਿਹੜੇ ਓਰੀਜਨਲ ਘੋੜੇ ਆ ਨਾ, ਜੀ। ਜਿਹੜੇ ਚੰਗੇ ਘਰਾਂ 'ਚ ਜੰਮੇ ਆ, ਉਹਨਾਂ ਨੇ ਆਪਦੇ ਘੋੜੇ ਘਰੇ ਪੈਦਾ ਕਰਕੇ ਨਾਂ ਕਮਾਏ ਆ।
ਕਮਾਇਆ ਜੀ।
ਜਿਵੇਂ ਮੈਂ ਫਤਿਹ ਜੰਗ ਤੋਂ। ਹਾਂਜੀ। ਹਨਾ? ਹਾਂਜੀ, ਮਹਾਰਾਜ ਨੇ ਫਤਿਹ ਜੰਗ ਦਿੱਤਾ ਤਾਂ ਮੈਨੂੰ ਅੱਜ ਤੁਹਾਡੇ ਵਰਗੇ ਬੱਚੇ ਜਦੋਂ ਮੈਂ ਦੇਖਦਾ, ਜੀ। ਮੈਂ ਕਿਸੇ ਸ਼ਹਿਰ 'ਚ ਵੀ ਉਤਰ ਜਾ ਯਾਰ, ਮੈਂ ਗੁਜਰਾਤ 'ਚ ਵੀ ਗਿਆ। ਹਾਂਜੀ। ਉੱਥੇ ਵੀ ਬਾਪੂ ਫਤਿਹ ਜੰਗ ਵਾਲਾ ਆ ਗਿਆ, ਬਾਪੂ ਫਤਿਹ ਜੰਗ ਵਾਲਾ ਆ ਗਿਆ। ਹਾਂਜੀ। ਉੱਥੇ ਗਏ ਮੁਕਤਸਰ ਦੀ ਮਾਘੀ ਦੇ ਮੇਲੇ ਤੇ। ਹਾਂਜੀ। ਤੇ ਇੱਕ ਬੰਦਾ ਆਪਦਾ ਤੰਦੂਰ ਜਿਹਾ ਗਰਮ ਕਰੀ ਜਾਵੇ ਤੇ ਆਲੂ ਜਿਹੇ ਬਾਲੀ ਜਾਵੇ। ਜਦ ਮੈਂ ਉਤਰਿਆ ਗੱਡੀ ਚੋਂ ਤੇ ਮੈਂ ਕਿਹਾ ਚੱਲ, ਕੋਟਕਪੂਰੇ ਦਾ ਢੋਡਾ ਬੜਾ ਮਸ਼ਹੂਰ ਆ। ਹਾਂਜੀ। ਕੋਟਕਪੂਰੇ ਦਾ ਨਾ, ਹਾਂਜੀ। ਢੋਡਾ ਇੱਕ ਨੈਸ਼ਨਲ ਚੀਜ਼ ਆ। ਜੀ। ਤੇ ਮੈਂ ਕਿਹਾ ਯਾਰ ਬੱਚੇ ਮਗਰ ਗੱਡੀ ਲਈ ਆਉਂਦੇ ਆ ਸਾਰੇ, ਵੀ ਇਹਨਾਂ ਨੂੰ ਢੋਡਾ ਖਵਾ ਦਾਂ। ਹਾਂਜੀ। ਨਾਲੇ ਚਾਹ ਪੀ ਲੈਣਗੇ, ਨਾਲੇ ਢੋਡਾ ਖਵਾ ਦਾਂ। ਜਦ ਉੱਥੇ ਅਸੀਂ ਖੜ੍ਹੇ ਨਾ, ਤੇ ਜਦੋਂ ਉਹ ਦੁਕਾਨ ਤੇ ਉਹ ਕਹਿੰਦਾ, "ਉਹ ਬਾਪੂ ਫਤਿਹ ਜੰਗ ਵਾਲਾ ਆ ਗਿਆ।" ਹਾਂਜੀ। ਮੈਂ ਕਹਿੰਦਾ ਇੰਨੀ ਖੁਸ਼ੀ ਹੋਈ ਯਾਰ, ਸਾਨੂੰ ਬਿਮਾਰੀ ਨਹੀਂ ਲੱਗਣੀ ਕੋਈ। ਹਾਂਜੀ। ਮੈਂ ਦਾਅਵਾ ਕਰਦਾ ਇਹ ਗੱਲ ਦਾ। ਹਾਂਜੀ। ਕਿਉਂ ਨਹੀਂ ਲੱਗਣੀ? ਬਸ ਸਾਨੂੰ ਸਕੂਨ ਮਿਲਦਾ।
ਸਕੂਨ ਮਿਲਦਾ, ਬਿਲਕੁਲ।
ਸਾਨੂੰ ਸਾਡੇ ਦਿਮਾਗ ਦੇ ਵਿੱਚ ਜਾਲਸਾਂ ਨਹੀਂ ਹੈਗੀਆਂ। ਹਾਂਜੀ। ਸਾਡੇ ਦਿਲਾਂ ਦੇ ਵਿੱਚ ਉਹੋ ਜਿਹਾ ਕੁਛ ਹੈ ਨਹੀਂ। ਅਸੀਂ ਤਾਂ ਯਾਰ ਜਦੋਂ ਦੇਖਦੇ ਆਂ, ਬਸ ਉਹੀ ਦੇਖਦੇ ਆਂ ਵੀ ਸਾਡੇ ਹੀ ਆ। ਹਾਂਜੀ, ਹਾਂਜੀ। ਸਾਡੇ ਹੀ ਆ, ਸਾਡੇ ਹੀ ਆ ਬਸ, ਹਨਾ? ਉਹ ਮਹਾਰਾਜ ਆਪੇ ਦੇਖਦਾ।
ਠੀਕ ਹੈ ਬਾਪੂ ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਆਪਦਾ ਕੀਮਤੀ ਟਾਈਮ ਦੇਣ ਲਈ, ਬਹੁਤ ਬਹੁਤ।
ਕੋਈ ਨਹੀਂ ਪੁੱਤ, ਕੋਈ ਨਹੀਂ ਜੀ। ਐ ਤੁਹਾਡੇ ਵਰਗੇ ਬੱਚਿਆਂ ਨਾਲ ਹੀ ਆ ਪੁੱਤ ਮੈਂ। ਮੈਂ ਕਿਹੜਾ ਕੱਲਾ, ਮੇਰੇ ਕੋਲ ਤਾਂ ਚਪੇੜ ਜਿਹੀ ਹੈ ਨਹੀਂ ਜਿਹੜੀ ਤੁਸੀਂ ਲਈ ਫਿਰਦੇ ਹੋ।
<laughs>
ਉਹ ਮੇਰੇ ਕੋਲ ਤਾਂ ਨਿੱਕਾ ਜਿਹਾ ਫੋਨ ਆ, ਹੈਂ। ਹਾਂਜੀ। ਆਹ ਛੋਟਾ ਜਿਹਾ ਪੁੱਤ ਮੇਰੇ ਕੋਲ।
ਹਾਂਜੀ, ਹਾਂਜੀ।
ਉਹਦੇ ਨਾਲ ਹੀ ਮੈਂ ਆਪਦਾ ਟਾਈਮ ਕੱਢੀ ਜਾਂਦਾ।
ਠੀਕ ਆ ਬਾਪੂ।
ਉਹਦੇ ਨਾਲ ਹੀ ਸੰਦੇਸ਼ਾ ਸਭ ਦਾ ਸੁਣੀ ਜਾਈਦਾ, ਹਨਾ? ਹਾਂਜੀ। ਹਾਂ, ਚਲੋ ਹੋਰ ਰਾਜੇ।